ਟਿੱਡੀ ਦੀ ਥਾਪੜਾ ਬ੍ਰੇਕ ਹੋ ਗਈ, ਤੂੰ ਵੱਜ ਜਾ। ਕੀ ਭੈਣ ਗੰਦ ਬੋਲਦੀ ਆ ਟਿੱਡੀ ਦੀ? ਮਾਰ ਦੇਣਾ ਗਏ ਨੂੰ ਮਾਰਨਾ। ਆਂਟੀ, ਤੂੰ ਵੀ ਆ ਜਾ, ਇਹਨਾਂ ਦੀ ਆ ਜਾ, ਇਹਨਾਂ ਨੂੰ ਮਾਰਨਾ, ਇੱਕ ਅੱਧੀ ਮਾਰਨੀ ਅੱਜ। ਇਹਨਾਂ ਦੀ ਸਾਡਾ ਚਲੋ ਤੂੰ ਚੱਲ ਮਰਵਾਉਣਾ।
ਜੇ ਅਸੀਂ ਪਿੰਡ ਜਾਂਦੇ ਹਾਂ, ਸਾਡੇ ਮਗਰ ਮੋਟਰਸਾਈਕਲ ਲਾ ਲੈਂਦਾ ਵੀ ਕਿੱਥੇ ਜਾਂਦੀਆਂ ਨੇ ਇਹ। ਸਾਨੂੰ ਗਲਤ ਮਲਤ ਬੋਲਦਾ ਵੀ ਤੁਸੀਂ ਕਿੱਥੇ ਜਾਂਦੀ ਹੋ ਪਿੰਡ, ਕਿਸੇ ਲਵੇ ਜਾਂਦੀ ਹੋ ਤੁਸੀਂ, ਬੰਦਿਆਂ ਲਵੇ ਜਾਂਦੀ ਹੋ।
ਇੱਕ ਮੇਰੇ ਮੁੰਡਾ ਚਾਚੇ ਦੇ ਤੇ ਇੱਕ ਕੁੜੀ ਆ। ਜਿਹੜਾ ਮੁੰਡਾ ਉਹ ਤਾਂ ਟੈਂਪੂ ਬਣ ਗਿਆ, ਲੌਂਡਿਆਂ ਵਾਲੇ ਰਾਹ ਤੇ ਤੁਰ ਪਿਆ। ਬਈ ਮੈਂ ਤੁਹਾਨੂੰ ਫੋਟੋਆਂ ਦਿਖਾਵਾਂ। ਆਪਾਂ ਅਣਖੀ ਪਰਿਵਾਰਾਂ ਦੇ ਲੋਕ ਆ ਬਈ, ਤੁਹਾਨੂੰ ਵੀ ਪਤਾ। ਮੇਰੀ ਭੈਣ ਹੈ, ਚਾਹੇ ਉਹ ਚਾਚੇ ਦੀ ਕੁੜੀ, ਅੱਜ ਚਾਚਾ ਐ ਨਹੀਂ ਦੁਨੀਆ ਤੇ। ਉਹ ਜੇ ਗਲਤ ਰਾਹੀ ਜਾਊ ਤਾਂ ਸਾਡੀ ਜ਼ਿੰਮੇਵਾਰੀ ਆ ਉਹਨੂੰ ਰੋਕਣਾ। ਤੇ ਰਹੀ ਗੱਲ, ਅਜੇ ਤਾਂ ਚਾਂਟਿਆਂ ਨਾਲ ਰੋਕਿਆ। ਰਹੀ ਗੱਲ ਮੈਂ, ਅਸੀਂ ਉਹ ਅਣਖੀ ਪਰਿਵਾਰ ਆ, ਮੇਰੇ ਪੜਦਾਦੇ ਉਹਨਾਂ ਨੇ ਵੀ ਕਤਲ ਕਰੇ ਸੀ, ਅਸੀਂ ਮਾਰਾਂਗੇ। ਜਦੋਂ ਅਸੀਂ ਕਿਸੇ ਦੀ ਧੀ ਭੈਣ ਨਹੀਂ ਨਾ ਕੱਢ ਕੇ ਲਿਆਏ ਤਾਂ ਅਸੀਂ ਆਪਦੀ ਧੀ ਭੈਣ ਨੂੰ ਜਾਣ ਵੀ ਨਹੀਂ ਦਿੰਦੇ।
ਇਹ ਬ- ਪਹਿਲਾਂ ਬੰ- ਵੱਡੇ ਜੇਠ ਕੇ ਗਏ, ਉਹਨਾਂ ਦੀ ਘਰ ਵਾਲੀ ਨੂੰ ਬਹੁਤ ਕੁੱਟਿਆ, ਫਿਰ ਛੋਟੀ ਨੂੰ, ਦੂਜੀ ਨੂੰ, ਫਿਰ ਮੈਨੂੰ ਘਰੋਂ ਲੈ ਕੇ ਗਏ ਕੁੱਟਣ ਵਾਸਤੇ। ਮੇਰੇ ਸ- ਜੱਟ ਸੋਈਆ, ਉਹਨੇ ਵੀ ਬਹੁਤ ਕੁੱਟਿਆ ਮੈਨੂੰ, ਨਾਲ ਉਹਨੇ ਕੁੱਟਿਆ ਮੇਰੇ ਜੇਠ ਨੇ, ਜਿਹੜਾ ਬਸੰਤ ਦਾ ਡੈਡੀ ਹੈ ਜੀ। ਬਹੁਤ ਇਹਨਾਂ ਦੇ ਅਸੀਂ ਦੱਬੀ ਦਬਾਂਗੀਆਂ।
ਤੇ ਸੋਸ਼ਲ ਮੀਡੀਆ star ਅੱਤ ਜੱਟ ਸੋਹੀ ਨੇ ਆਪਣੀ ਚਾਚੀ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਹੈ। ਜੀ ਹਾਂ, ਕਈ ਤਸਵੀਰਾਂ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀਆਂ ਨੇ, ਜਿਸ ਵਿੱਚ ਕਿ ਸਾਫ਼ ਦੇਖਿਆ ਜਾ ਸਕਦਾ ਹੈ ਕਿ ਸੋਸ਼ਲ ਮੀਡੀਆ ਤੇ ਰੀਲਾਂ ਨਾਲ ਸਟਾਰ ਬਣੇ ਇੱਕ ਅੱਤ ਜੱਟ ਸੋਹੀ ਨਾਮ ਦੇ ਨੌਜਵਾਨ ਵੱਲੋਂ ਆਪਣੀ ਚਾਚੀ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ ਹੈ। ਇੰਨਾ ਹੀ ਨਹੀਂ, ਅੰਮ੍ਰਿਤਧਾਰੀ ਔਰਤ ਨਾਲ ਨਾ ਸਿਰਫ ਕੁੱਟਮਾਰ ਕੀਤੀ ਗਈ, ਸਗੋਂ ਉਸ ਨਾਲ ਬੁਰੀ ਤਰ੍ਹਾਂ ਗਾਲੀ ਗਲੋਚ ਵੀ ਕੀਤਾ ਗਿਆ। ਦਰਅਸਲ ਮਲੇਰਕੋਟਲਾ ਦੇ ਥਾਣਾ ਅਮਰਗੜ੍ਹ ਦੇ ਪਿੰਡ ਰਾਮਗੜ੍ਹ ਛੰਨਾ ਤੋਂ ਇਹ ਪੂਰਾ ਮਾਮਲਾ ਸਾਹਮਣੇ ਆਇਆ।
ਟਿੱਡੀ ਦੀ ਥਾਪੜਾ ਬ੍ਰੇਕ ਹੋ ਗਈ। ਮੈਂ ਤੈਨੂੰ ਇਹ ਕਹਿਣਾ, ਟਿੱਡੀ ਦੀ ਥਾਪੜਾ ਬ੍ਰੇਕ ਹੋ ਗਈ, ਤੂੰ ਵੱਜ ਜਾ। ਕੀ ਭੈਣ ਗੰਦ ਬੋਲਦੀ ਆ ਟਿੱਡੀ ਦੀ? ਮਾਰ ਦੇਣਾ ਗਏ ਨੂੰ ਮਾਰਨਾ। ਆਂਟੀ, ਤੂੰ ਵੀ ਆ ਜਾ, ਇਹਨਾਂ ਦੀ ਆ ਜਾ, ਇਹਨਾਂ ਨੂੰ ਮਾਰਨਾ, ਇੱਕ ਅੱਧੀ ਮਾਰਨੀ ਅੱਜ ਇਹਨਾਂ ਦੀ ਦੇ। ਮਾਰੇ ਥਾਪੜਾ ਗਈ ਸਾਡਾ ਚਲੋ ਤੂੰ ਚੱਲ ਮਰਵਾਉਣਾ।
ਮੰਮੀ ਮੈਂ ਭੈਣਾਂ ਵੜ ਗਈਆਂ ਅੰਦਰ, ਦੇਖ ਲੈ।
ਦੋ ਦੋ ਹਜ਼ਾਰ ਰੁਪਏ ਪਿੱਛੇ ਇਹ ਕਹਿ ਕੇ ਆਈ ਹੈਗੀ।
ਮੈਨੂੰ ਵੀਡੀਓ ਬਣਾਈ ਜਾਂਦੀ ਆ ਬਸੰਤ।
ਆ ਕੁਛ ਮੇਰੇ ਖਿਲਾਫ ਬਹੁਤ ਵੀਡੀਓ ਪੈ ਰਹੀਆਂ ਨੇ। ਘਰ ਦੀ ਲੜਾਈ ਆ। ਘਰ ਦੀ ਲੜਾਈ ਕੀ ਆ, ਪਹਿਲਾਂ ਇਹ ਦੱਸਦਾ। ਮੇਰੇ ਚਾਚਾ ਜੀ ਦੋ ਹਜ਼ਾਰ ਵੀਹ ਚ ਡੈਥ ਹੋ ਗਈ ਸੀ। ਉਹ ਤੋਂ ਬਾਅਦ ਹੁਣ ਹੁਣ ਕੋਈ ਓਹਲਾ ਤਾਂ ਰੱਖਿਆ ਨਹੀਂ ਇਹਨਾਂ ਨੇ। ਇੱਕ ਮੇਰੇ ਮੁੰਡਾ ਚਾਚੇ ਦੇ ਤੇ ਇੱਕ ਕੁੜੀ ਆ। ਜਿਹੜਾ ਮੁੰਡਾ ਉਹ ਤਾਂ ਟੈਂਪੂ ਬਣ ਗਿਆ, ਲੌਂਡਿਆਂ ਵਾਲੇ ਰਾਹ ਤੇ ਤੁਰ ਪਿਆ ਬਈ। ਮੈਂ ਤੁਹਾਨੂੰ ਫੋਟੋਆਂ ਦਿਖਾਵਾਂ। ਆਪਾਂ ਅਣਖੀ ਪਰਿਵਾਰਾਂ ਦੇ ਲੋਕ ਆ ਬਈ, ਤੁਹਾਨੂੰ ਵੀ ਪਤਾ। ਤੇ ਮੇਰੀ ਆਂਟੀ ਆ, ਉਹਨਾਂ ਨੂੰ ਸ਼ਹਿ ਦਿੰਦੀ ਆ ਪੂਰੀ ਵੀ ਹਾਂ ਜਾਓ ਕਰੋ ਕੰਮ, ਹਨਾ। ਤੇ ਗੱਲ ਕੀ ਆ, ਸਾਡੀ ਉਹ ਕੁੜੀ ਜਦੋਂ ਹੁਣ ਉਹ ਮੇਰੀ ਭੈਣ ਆ, ਜਿਹੜੇ ਆ ਨਾਮ ਲਿਖਾਇਆ ਹੋਇਆ ਉਹਦਾ, ਮੈਂ ਜੋਤ ਬਾਂਹ ਤੇ, ਮੈਂ ਆਪਦੀ ਭੈਣ ਬਾਰੇ ਮਾੜਾ ਸੋਚੂੰਗਾ? ਪਹਿਲੀ ਗੱਲ ਤਾਂ ਕੁਛ ਪੇਜਾਂ ਵਾਲੇ ਵੀਰ ਵੀਰੋ ਧਿਆਨ ਨਾਲ ਸੋਚਿਓ ਪਹਿਲਾਂ ਇਹ ਗੱਲ ਵੀ ਸੋਹੀ ਕਿੱਥੇ ਜਿੱਥੇ ਗਲਤ ਹੋਊ ਨਾ, ਜੁੱਤੀਆਂ ਮਾਰਿਓ ਜੱਟ ਤੇ ਬੁਲਾ ਕੇ। ਤੇ ਉਹ ਵੀਰੇ ਗਲਤ ਰਾਹੇ ਜਦੋਂ ਆਪਾਂ ਅਣਖੀ ਪਰਿਵਾਰ ਆ, ਮੈਂ ਦਿਲੋਂ ਗੱਲ ਕਹਿਣਾ, ਮੇਰੀ ਭੈਣ ਹੈ, ਚਾਹੇ ਉਹ ਚਾਚੇ ਦੀ ਕੁੜੀ, ਅੱਜ ਚਾਚਾ ਐ ਨਹੀਂ ਦੁਨੀਆ ਤੇ, ਉਹ ਜੇ ਗਲਤ ਰਾਹੀ ਜਾਊ ਤਾਂ ਸਾਡੀ ਜ਼ਿੰਮੇਵਾਰੀ ਆ ਉਹਨੂੰ ਰੋਕਣਾ। ਤੇ ਰਹੀ ਗੱਲ, ਅਜੇ ਤਾਂ ਚਾਂਟਿਆਂ ਨਾਲ ਰੋਕਿਆ। ਰਹੀ ਗੱਲ ਮੈਂ, ਅਸੀਂ ਉਹ ਅਣਖੀ ਪਰਿਵਾਰ ਆ, ਮੇਰੇ ਪੜਦਾਦੇ ਉਹਨਾਂ ਨੇ ਵੀ ਕਤਲ ਕਰੇ ਸੀ, ਅਸੀਂ ਮਾਰਾਂਗੇ। ਜਦੋਂ ਅਸੀਂ ਕਿਸੇ ਦੀ ਧੀ ਭੈਣ ਨਹੀਂ ਨਾ ਕੱਢ ਕੇ ਲਿਆਏ, ਤਾਂ ਅਸੀਂ ਆਪਦੀ ਧੀ ਭੈਣ ਨੂੰ ਜਾਣ ਵੀ ਨਹੀਂ ਦਿੰਦੇ। ਤੇ ਇਹ ਉਹ ਗਲਤ ਕੰਮ ਕਰਦੇ ਸੀ ਤਾਂ ਰੋਕਦੇ ਸੀ, ਤਾਂ ਉੱਥੇ ਥੱਪੜ ਥੱਪੜੋ ਥੱਪੜੀ ਕੋਈ ਲੜਾਈ ਝਗੜਾ ਹੋਇਆ, ਉਹ ਇਹਨਾਂ ਨੇ ਗਲਤ ਤਰੀਕੇ ਨਾਲ ਸੋਸ਼ਲ ਮੀਡੀਆ ਤੇ ਸ਼ੋਅ ਕਰਿਆ ਵੀ ਸੋਹੀ ਆਏ ਇਹ ਸਮਾਜ ਸੇਵੀ ਆ। ਪਹਿਲੀ ਗੱਲ ਤਾਂ ਮੈਂ ਕੋਈ ਸਮਾਜ ਸੇਵੀ ਨਹੀਂ ਆ, ਇਹ ਸਾਰਿਆਂ ਨੂੰ ਪਤਾ ਹੈ ਨਾ ਵੀਰੇ। ਬਾਕੀ ਬਹੁਤ ਵੀਰ ਮੇਰੇ ਬਾਰੇ ਬੋਲ ਰਹੇ ਨੇ ਵੀ ਐ, ਕੋਈ ਨਹੀਂ ਵੀਰੇ ਬੋਲੋ, ਪਰ ਇੱਕ ਗੱਲ ਆ, ਇੱਥੇ ਗੱਲ ਕੁੜੀ ਦੀ ਆ ਜਿਹਨੂੰ ਅਸੀਂ ਦਿਲੋਂ ਪਿਆਰ ਕਰਦੇ ਸੀ, ਉਹ ਭੈਣ ਸਾਡੀ, ਉਹ ਭੈਣ ਨੇ ਅੱਜ ਆਪਦੇ ਭਰਾ ਨੂੰ ਇਹੋ ਜਿਹੇ ਗਲਤ ਤਰੀਕੇ ਨਾਲ ਬਦਨਾਮ ਕਰਿਆ। ਤੇ ਸੋਚ ਸਮਝ ਕੇ ਮੇਰੇ ਭਰਾ ਜਿਹੜੇ ਵੀ ਪੇਜਾਂ ਵਾਲੇ ਨੇ, ਸੋਚ ਕੇ ਬਦਨਾਮ ਕਰਿਓ। ਦੇਖੋ ਮੇਰੀ ਬਦਨਾਮੀ ਕਰਨੀ ਬਹੁਤ ਸੁਖਾਲੀ ਆ, ਸੋਸ਼ਲ ਮੀਡੀਆ ਤੇ ਹਰ ਕੋਈ ਮੇਰੇ ਖਿਲਾਫ ਵੀ ਪਾਉਣ ਨੂੰ ਤਿਆਰ ਆ, ਬਹੁਤ ਬੰਦੇ ਹਨਾ। ਤੇ ਗੱਲ ਚਾਚੇ ਦੀ ਕੁੜੀ ਦੀ ਆਈ ਆ ਵੀ ਥਾਪੜੇ ਮਾਰੇ ਨੇ, ਅਣਖ ਨੂੰ ਮਾਰੇ ਨੇ ਹਨਾ। ਤੇ ਜੇ ਮਸਲਾ ਵਧੂਗਾ ਨਾ, ਮੈਂ ਅੱਜ ਦਿਲੋਂ ਕਹਿਣਾ ਵੀ ਜੇ ਮਸਲਾ ਵੱਧਦਾ ਤਾਂ ਮਾਰਾਂਗੇ ਵੀ। ਅਣਖ ਲਈ ਬਹੁਤ ਕੁਝ ਹੋ ਜਾਂਦਾ ਹੁੰਦਾ, ਪਰ ਗੰਦ ਨਹੀਂ ਪੈਣ ਦੇਣਾ। ਬਾਕੀ ਮਹਾਰਾਜ ਸੁੱਖ ਰੱਖਣ, ਤੁਸੀਂ ਸਾਰੇ ਮੇਰੇ ਨਾਲ ਹੋ, ਕੋਈ ਨਹੀਂ ਕਰਨ ਦੋ ਬਦਨਾਮ ਸਾਰਿਆਂ ਨੂੰ। ਧੰਨਵਾਦ ਵੀਰ।
ਤਾਂ ਪਿੰਡ ਰਾਮਗੜ੍ਹ ਛੰਨਾ ਦੀ ਰੁਪਿੰਦਰ ਕੌਰ ਦਾ ਇਲਜ਼ਾਮ ਹੈ ਕਿ ਉਹਨਾਂ ਦਾ ਜੇਠ ਅਤੇ ਉਹਨਾਂ ਦਾ ਭਤੀਜਾ ਅੱਤ ਜੱਟ ਸੋਹੀ ਉਹਨਾਂ ਦੀ ਜ਼ਮੀਨ ਦਾ ਬਣਦਾ ਠੇਕਾ ਨਹੀਂ ਦੇ ਰਿਹਾ। ਇਸ ਸਬੰਧ 'ਚ ਜਦੋਂ ਉਸਨੇ ਆਪਣੇ ਜੇਠ ਨਾਲ ਗੱਲਬਾਤ ਕੀਤੀ ਤਾਂ ਉਸਦੇ ਜੇਠ ਅਤੇ ਭਤੀਜੇ ਨੇ ਉਸ ਨੂੰ ਘਰ ਆ ਕੇ ਬੁਰੀ ਤਰ੍ਹਾਂ ਕੁੱਟਿਆ। ਰੁਪਿੰਦਰ ਕੌਰ ਦੇ ਪਤੀ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਹੈ, ਜਿਸ ਕਾਰਨ ਉਹਨਾਂ ਦੇ ਜ਼ਮੀਨ ਦੀ ਸਾਂਭ ਸੰਭਾਲ ਉਹਨਾਂ ਦਾ ਜੇਠ ਕਰਦਾ ਹੈ। ਪਰ ਹੁਣ ਰੁਪਿੰਦਰ ਕੌਰ ਨੇ ਇਲਜ਼ਾਮ ਲਗਾਇਆ ਕਿ ਅੱਤ ਜੱਟ ਸੋਹੀ ਅਤੇ ਉਸ ਦਾ ਪਿਤਾ ਉਹਨਾਂ ਨੂੰ ਜ਼ਮੀਨ ਦਾ ਬਣਦਾ ਠੇਕਾ ਨਹੀਂ ਦੇ ਰਹੇ ਅਤੇ ਜਦੋਂ ਉਹਨਾਂ ਨੇ ਆਪਣੇ ਠੇਕੇ ਦੀ, ਭਾਵ ਕਿ ਆਪਣੇ ਹੱਕੀ ਪੈਸਿਆਂ ਦੀ ਮੰਗ ਕੀਤੀ ਤਾਂ ਉਸ ਦੀ ਬੁਰੀ ਤਰ੍ਹਾਂ ਘਰ ਆ ਕੇ ਕੁੱਟਮਾਰ ਕੀਤੀ ਗਈ, ਉਸ ਨਾਲ ਗਾਲੀ ਗਲੋਚ ਕੀਤਾ ਗਿਆ, ਜਦ ਕਿ ਉਹ ਇੱਕ ਅੰਮ੍ਰਿਤਧਾਰੀ ਔਰਤ ਹੈ, ਬਜ਼ੁਰਗ ਔਰਤ ਹੈ, ਪਰ ਇਸ ਦੇ ਬਾਵਜੂਦ ਵੀ ਉਸ ਦਾ ਲਿਹਾਜ਼ ਨਹੀਂ ਕੀਤਾ ਗਿਆ।
ਅਸੀਂ ਨੇ ਐਂ ਕਿਹਾ ਸੀ ਫ- ਫੋਨ ਕਰਕੇ ਤੇ ਤੇ ਪੈਸੇ ਪੈਸੇ ਰਹਿੰਦੇ ਨੇਗੇ ਤੇ ਸ- ਸਾਨੂੰ ਹਿਸਾਬ ਕਿਤਾਬ ਚਾਹੀਦਾ, ਤੇ ਇਹਨਾਂ ਨੇ ਫੋਨ ਜਦੀ ਆ ਗਏ ਸਾਡੇ ਕਨੀ ਤੇ ਤੇ ਦੋਨੇ ਜਾਣੇ ਪਿਓ ਪੁੱਤ ਆ ਕੇ ਇਹ ਬ- ਪਹਿਲਾਂ ਵੱਡੇ ਜੇਠ ਕੇ ਗਏ, ਉਹਨਾਂ ਦੀ ਘਰ ਵਾਲੀ ਨੂੰ ਬਹੁਤ ਕੁੱਟਿਆ, ਫਿਰ ਛੋਟੀ ਨੇ ਦੂਜੀ ਨੂੰ, ਫਿਰ ਮੈਨੂੰ ਘਰੋਂ ਲੈ ਕੇ ਗਏ ਕੁੱਟਣ ਵਾਸਤੇ। ਜਿਹੜੇ ਜੱਟ ਸੋਈਆ ਉਹਨੇ ਵੀ ਬਹੁਤ ਕੁੱਟਿਆ ਮੈਨੂੰ, ਨਾਲ ਉਹਨੇ ਕੁੱਟਿਆ ਮੇਰੇ ਜੇਠ ਨੇ, ਜਿਹੜਾ ਬਸੰਤ ਦਾ ਡੈਡੀ ਹੈ ਜੀ। ਬਹੁਤ ਅਸੀਂ ਤਾਂ ਵਿਧਵਾ ਗਈਆਂ ਜੋ ਬਹੁਤ ਕੋ ਕੀਤਾ ਸਾਡੇ ਨਾਲ। ਸਾਨੂੰ ਤਾਂ ਕੋਈ ਪੈਸਾ ਨਹੀਂ ਦਿੰ- ਦਿੰਦੇ ਸੀ। ਜਦੋਂ ਅਸੀਂ ਕਿਸੇ ਦਾ ਹਿਸਾਬ ਕਿਤਾਬ ਮੰਗਿਆ ਜਾਂ ਤਾਂ ਟੁੱਟ ਕੇ ਪੈ ਗਏ, ਕੱਪੜੇ ਕੁੱਪੜੇ ਸਾਡੇ ਸਾਰੇ ਪਾੜ ਤੇ ਸਾਡੇ। ਹੁਣ ਦਾ ਤਾਂ ਹਿਸਾਬ ਕਿਤਾਬ ਸਾਨੂੰ ਤਾਂ ਉਹ ਚਾਹੀਦਾ ਸਾਨੂੰ।
ਕਾਹਦਾ ਹਿਸਾਬ ਕਿਤਾਬ ਤੁਸੀਂ ਮੰਗਦੇ ਹੋ?
ਸਾਨੂੰ ਤਾਂ ਆਪਦੀ ਜ਼ਮੀਨ ਦਾ ਚਾਹੀਦਾ ਜੀ।
ਵੀ ਜ਼ਮੀਨ ਸਾਂਝੀ?
ਹਾਂਜੀ ਹਾਂਜੀ, ਵੀ ਸਾਡਾ ਲੈਣਦਾਰ ਇਹੀ ਸੀ ਸਾਡਾ। ਅਸੀਂ ਆਖਿਆ ਸਾਨੂੰ ਹਿਸਾਬ ਹਿਸਾਬ ਕਿਤਾਬ ਦੇ ਦਿਓ। ਸਾਨੂੰ ਤਾਂ ਪੁੱਠੇ ਪਏ ਅਰੇ ਘਰ ਵਾਲੀ ਕੋਲੇ ਕੋਲੇ ਖੜੀ ਰਹੀ ਆ, ਸਾਨੂੰ ਉਹ ਨਹੀਂ ਕੀਤਾ, ਛਡਾਇਆ ਨਹੀਂ ਹੈਗਾ, ਝਾਕੀ ਗਈ ਆ ਕੋਲੇ। ਦੋਨਾਂ ਨੇ ਜੱਜਾ ਜਿਹੜਾ ਜੱਟ ਸੋਹੀ ਆ ਤੇ ਉਹਦਾ ਡੈਡੀ ਆ ਅਮਰੀਕ ਸਿੰਘ, ਉਹਨਾਂ ਨੇ ਮੈਂ ਸਾਨੂੰ ਤਿੰਨਾਂ ਨੂੰ ਪੂਰਾ ਕੁੱਟਿਆ, ਸਾਨੂੰ ਤਿੰਨੇ ਜਾਣਿਆਂ ਨੇ।
ਕੀ ਨਾਂ ਕੀ ਨਾਂ ਸੀ ਉਹਦਾ ਤੁਹਾਡੇ ਜੇਠ ਦਾ ਕੀ ਨਾਮ?
ਅਮਰੀਕ ਸਿੰਘ।
ਕਿਹੜਾ ਪਿੰਡ?
ਰਾਪੁਰ ਚੰਨਾ।
ਤੁਹਾਡਾ ਕੀ ਨਾਮ?
ਰੁਪਿੰਦਰ ਕੌਰ।
ਕਿਹੜਾ ਪਿੰਡ ਤੁਹਾਡਾ? ਪਿੰਡ ਤੁਹਾਡਾ ਕਿਹੜਾ?
ਰਾਪੁਰ ਚੰਨਾ ਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਸਾਨੂੰ ਆਏ ਸਾਡਾ ਜਿਹੜਾ ਹੱਕ ਚਾਹੀਦਾ ਸਾਨੂੰ, ਬਸ ਹੋਰ ਕੁਝ ਨਹੀਂ ਚਾਹੀਦਾ। ਜਿਹੜੇ ਕਿ ਸਾ- ਸਾਡੇ ਨਾਲ ਬਸ ਜਾਣੀ ਮਾਰਨ ਦੀ ਵੀ ਧਮਕੀਆਂ ਵੀ ਦਿੰਦੇ ਨੇਗੇ, ਇਹ ਅਸੀਂ ਤੁਹਾਨੂੰ ਸਾਰੇ ਪਰਿਵਾਰ ਨੂੰ ਮਾਰਾਂਗੇ ਅਸੀਂ, ਇਹ ਜਿਵੇਂ ਜੇਠ ਕੇ ਦੂਜੇ ਨੂੰ ਸਾਰਿਆਂ ਨੂੰ। ਉਹਦੇ ਰੋਜ਼ ਹੀ ਆ ਹੁਣ ਕੱਲ ਪਰਸੋਂ ਕੱਲ ਤੇ ਤੜਕੇ ਤੇ ਬਹੁਤ ਆ ਰਹੇ ਨੇ ਕਿ ਅਸੀਂ ਸਾਰੇ ਟੱਬਰ ਨੂੰ, ਸਾਰੇ ਜਿਹੜੇ ਦੂਜੇ ਨੇ ਤੇ ਸਾਡੇ ਜੇਠ ਜੂਠ ਸਾਰੇ ਮਾਰ ਕੇ ਸਾਰਿਆਂ ਨੂੰ ਮਾਰਨਾ ਅਸੀਂ ਨੇ।
ਸਾਡੇ ਵਾਸਤੇ ਗੱਲ ਹੋਈ ਹੈ ਜੀ ਉਹਦੀ ਜ਼ਮੀਨ ਪਿੱਛੇ। ਸਾਨੂੰ ਠੇਕਾ ਦਿੰਦਾ ਬਹੁਤ ਜ਼ਿਆਦਾ ਘੱਟ, ਆਪਦਾ ਜਣੀ ਜੀ ਰੱਖ ਲੈਂਦਾ, ਸਾਨੂੰ ਥੋੜ੍ਹਾ ਜਿਹਾ ਦਿੰਦਾ, ਸਾਡਾ ਉਹ 'ਤੇ ਗੁਜ਼ਾਰਾ ਵੀ ਨਹੀਂ ਹੁੰਦਾ।
ਕੌਣ?
ਬਾਬਾ ਅਮਰੀਕ ਸਿੰਘ।
ਤੁਹਾਡਾ ਕੀ ਲੱਗਦਾ ਜੀ?
ਉਹ ਮੇਰਾ ਦਿਓਰ ਲੱਗਦਾ ਜੀ। ਮੇਰਾ ਬੰਦਾ ਹੈ ਨਹੀਂ ਸਿਰ ਤੇ, ਸਾਨੂੰ ਜਾਣੀ ਬਹੁਤ ਤੰਗ ਕਰਦਾ ਉਹ।
ਵੀ ਜੇ ਅਸੀਂ ਪਿੰਡ ਜਾਂਦੇ ਹਾਂ, ਸਾਡੇ ਮਗਰ ਮੋਟਰਸਾਈਕਲ ਲਾ ਲੈਂਦਾ ਵੀ ਕਿੱਥੇ ਜਾਂਦੀਆਂ ਨੇ ਇਹ। ਸਾਨੂੰ ਗਲਤ ਗਲਤ ਬੋਲਦਾ ਵੀ ਤੁਸੀਂ ਕਿੱਥੇ ਜਾਂਦੀ ਹੋ ਪਿੰਡ, ਕਿਸੇ ਲਵੇ ਜਾਂਦੀ ਹੋ ਤੁਸੀਂ, ਬੰਦਿਆਂ ਲਵੇ ਜਾਂਦੀ ਹੋ। ਸਾਨੂੰ ਬਹੁਤ ਜ਼ਿਆਦਾ ਗਲਤ ਬੋਲਦਾ ਸੀ, ਤਾਂ ਬਹੁਤ ਤੰਗ ਆਈਆਂ ਹੋਈਆਂ ਉੱਤੇ।
ਹੁਣ ਕੀ ਗੱਲ ਹੋਈ ਫਿਰ ਮਾਤਾ ਜੀ?
ਹੁਣ ਸਾਨੂੰ ਵੀ ਦੂਜੀ ਭੈਣ ਨੂੰ ਬਹੁਤ ਕੁੱਟਿਆ, ਮੇਰੀ ਨੂੰ ਜਠਾਣੀ ਆ, ਫਿਰ ਮੇਰੀ ਇਹ ਦਰਾਣੀ ਲੱਗਦੀ, ਇਹਨੂੰ ਬਹੁਤ ਕੁੱਟਿਆ। ਸਾਨੂੰ ਧਮਕੀਆਂ ਦਿੰਦੇ ਨੇ ਵੀ ਤੁਹਾਨੂੰ ਮਾਰਾਂਗੇ। ਜਵਾਕਾਂ ਨੂੰ ਵੀ ਧਮਕੀਆਂ ਦਿੰਦੇ ਨੇ, ਇਹਨਾਂ ਦੇ ਦੋਨਾਂ ਨੂੰ ਵੀ ਮਾਰਾਂਗੇ। ਸਾਨੂੰ ਵੀ ਬਹੁਤ ਧਮਕੀਆਂ ਦਿੰਦੇ ਨੇ ਵੀ ਬਹੁਤ ਮਾਰਾਂਗੇ ਤੁਹਾਨੂੰ, ਵੀ ਇੱਕ ਅੱਧੀ ਨੂੰ ਮਾਰ ਕੇ ਸੁੱਟਾਂਗੇ ਤੁਹਾਨੂੰ।
ਕੀ ਮੰਗ ਕਰਦੇ ਹੋ ਜੀ ਸਰਕਾਰ?
ਅਸੀਂ ਮੰਗ ਕਰਦੇ ਹਾਂ ਵੀ ਸਾਡਾ ਸਾਰਾ ਕੁਛ ਅੱਡ ਹੋਣਾ ਚਾਹੀਦਾ, ਅਸੀਂ ਤਾਂ ਕੁਛ ਨਹੀਂ ਰੱਖਣਾ ਹੈਗਾ ਨਾਲ ਉਹਦੇ, ਸਾਰਿਆਂ ਦਾ, ਤਿੰਨੇ ਘਰਾਂ ਦਾ। ਤੇ ਇਹੀ ਬੇਨਤੀ ਹੈ ਵੀ ਅਸੀਂ ਤਾਂ ਉਹਦੀ ਦੇਲੀ ਵੀ ਨਹੀਂ ਚੜਦੀਆਂ ਹੈਗੀਆਂ। ਹਾਂਜੀ, ਕਿਹੜਾ ਉਹ ਸਾਨੂੰ ਲੜੇ ਆ ਕੇ ਗੰਦੀਆਂ ਗਾਲਾਂ ਕੱਢੀਆਂ ਨੇ, ਉਹ ਤੁਸੀਂ ਕਾਰਵਾਈ ਕਰੋ ਆਪਦੀ ਹੁੰਦਾ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਇਹੀ ਕਰਦੇ ਹਾਂ ਵੀ ਸਾਨੂੰ ਇਨਸਾਫ਼ ਚਾਹੀਦਾ, ਹੋਰ ਕੁਛ ਪਤਾ ਲੱਗ ਜੇ ਵੀ ਤੀਵੀਂ ਦੀ ਕਿਵੇਂ ਇੱਜ਼ਤ ਕਰੀਂਦਾ। ਉਹ ਕਰਦਾ ਨਹੀਂ ਹੈਗਾ, ਕੁਛ ਨਹੀਂ ਜਾਣਦਾ ਹੈਗਾ ਤੀਵੀਆਂ ਨੂੰ।
ਤਾਂ ਉਧਰ ਇਸ ਕੁੱਟਮਾਰ ਤੋਂ ਬਾਅਦ ਰੁਪਿੰਦਰ ਕੌਰ ਨੇ ਥਾਣਾ ਅਮਰਗੜ੍ਹ ਵਿੱਚ ਕੇਸ ਦਰਜ ਕਰਵਾਇਆ। ਡਾਕਟਰ ਦੇ ਬਿਆਨਾਂ ਦੇ ਆਧਾਰ ਤੇ ਅਤੇ ਰੁਪਿੰਦਰ ਕੌਰ ਦੇ ਬਿਆਨਾਂ ਦੇ ਆਧਾਰ ਤੇ ਪੁਲਿਸ ਨੇ ਕੇਸ ਦਰਜ ਕਰਕੇ ਦੋਸ਼ੀ ਸੋਹੀ ਅਤੇ ਉਸ ਦੇ ਪਿਤਾ ਦੀ ਭਾਲ ਸ਼ੁਰੂ ਕਰ ਦਿੱਤੀ ਹੈ।
ਇਹ ਰਾਮਪੁਰ ਛੰਨਾ ਦੀ ਰੁਪਿੰਦਰ ਕੌਰ ਪਤਨੀ ਮਲਕੀਤ ਸਿੰਘ ਆ ਜੀ, ਇਹਨੇ ਕੱਲ ਸਾਡੇ ਕੋਲ ਬਿਆਨ ਲਿਖਾਇਆ ਸੀ। ਇਹ ਇਹਨੇ ਤੇ ਇਹਦੀ ਦਰਾਣੀ ਨੇ ਇੱਕ ਕਿੱਲਾ ਜ਼ਮੀਨ ਆ ਜਿਹੜੀ ਇਹਦੇ ਪਿੰਡ ਦਾ ਹੀ ਅਮਰੀਕ ਸਿੰਘ ਤੇ ਉਹਦਾ ਲੜਕਾ ਬਸੰਤਵੀਰ ਸਿੰਘ ਆ, ਉਹਨਾਂ ਨੂੰ ਠੇਕੇ ਤੇ ਦਿੱਤੀ ਹੋਈ ਆ। ਤੇ ਇਹਨਾਂ ਨੂੰ ਠੇਕਾ ਜਿਹੜਾ ਦੇ ਕੇ ਗਿਆ ਇਸ ਵਾਰ ਦਾ ਇਹਦੇ ਦੱਸਣ ਮੁਤਾਬਕ ਕੋਈ ਘੱਟ ਦੇ ਕੇ ਗਿਆ। ਉਹਦੇ ਸੰਬੰਧੀ ਇਹਨਾਂ ਨੇ ਜਦੋਂ ਉਹਨੂੰ ਉਲਾਂਭਾ ਦਿੱਤਾ ਤੇ ਉਹ ਉਹਦੇ ਰੰਜਿਸ਼ ਦੇ ਵਿੱਚ ਇਹਨਾਂ ਨੇ ਆ ਕੇ ਇਹਦੀ ਘਰ ਦੇ ਅੰਦਰ ਆ ਕੇ ਜਿਹੜੀ ਇਹ ਕੁੱਟਮਾਰ ਕੀਤੀ ਆ, ਜਿਹਦੇ ਬਿਆਨ ਤੇ ਅਸੀਂ ਇਹਨਾਂ ਦੇ ਦੋਨਾਂ ਦੇ ਖਿਲਾਫ ਅ, ਬਣਦੀਆਂ ਧਾਰਾਵਾਂ ਤਿੰਨ ਸੌ ਤੇਤੀ, ਇੱਕ ਸੌ ਪੰਦਰਾਂ ਦੋ ਤੇ ਇੱਕ ਸੌ ਛੱਬੀ, ਤਿੰਨ ਸੌ ਇਕਵੰਜਾ ਬੀਐਨਐਸ ਦੇ ਤਹਿਤ ਕੇਸ ਰਜਿਸਟਰ ਕਰ ਲਿਆ। ਦੋਸ਼ੀਆਂ ਦੀ ਭਾਲ ਕੀਤੀ ਜਾ ਰਹੀ ਹੈ ਤੇ ਘਰ ਤੋਂ ਭੱਜੇ ਹੋਏ ਆ, ਜਲਦੀ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਊਗਾ।
ਦੱਸ ਦਈਏ ਕਿ ਪੀੜਤ ਔਰਤ ਦੇ ਭਤੀਜੇ ਦਾ ਨਾਮ ਬਸੰਤਵੀਰ ਸਿੰਘ ਹੈ, ਜੋ ਕਿ ਸੋਸ਼ਲ ਮੀਡੀਆ ਉੱਤੇ ਅੱਤ ਜੱਟ ਸੋਹੀ ਦੇ ਨਾਮ ਤੇ ਮਸ਼ਹੂਰ ਹੈ। ਸੋਹੀ ਸੋਸ਼ਲ ਮੀਡੀਆ ਉੱਤੇ ਆਪਣੀਆਂ ਰੀਲਾਂ ਕਰਕੇ ਬੇਹੱਦ ਮਸ਼ਹੂਰ ਹੋਇਆ ਸੀ, ਪਰ ਹੁਣ ਉਸ ਵੱਲੋਂ ਆਪਣੀ ਚਾਚੀ ਨਾਲ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ ਹੈ। ਇੰਨਾ ਹੀ ਨਹੀਂ, ਇਲਜ਼ਾਮ ਲੱਗੇ ਨੇ ਕਿ ਸੋਹੀ ਵੱਲੋਂ ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਆਪਣੀ ਚਾਚੀ ਨੂੰ ਅਤੇ ਉਸ ਦੀ ਧੀ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਦਿੱਤੀਆਂ ਗਈਆਂ ਨੇ। ਫਿਲਹਾਲ ਪੁਲਿਸ ਵੱਲੋਂ ਇਸ ਪੂਰੇ ਮਾਮਲੇ 'ਚ ਪਰਚਾ ਦਰਜ ਕਰ ਲਿਆ ਗਿਆ ਹੈ, ਜਦਕਿ ਸੋਹੀ ਹਾਲੇ ਵੀ ਪੁਲਿਸ ਦੀ ਗ੍ਰਿਫਤ 'ਚੋਂ ਬਾਹਰ ਚੱਲ ਰਿਹਾ ਹੈ। Bureau report, Central Punjab T V.